ਆਪਣੇ ਹੱਕਾਂ ਦੀ ਲੜਾਈ ਲੜਨ ਵਾਸਤੇ ਕਿਸਾਨ ਬੈਠੇ ਨੇ ਖਨੌਰੀ ਬਾਰਡਰ ਤੇ, ਉੱਥੇ ਹੀ ਕਿਸਾਨ ਵੱਲੋਂ ਆਪਣਾ ਬਾਰਡਰ ਦੇ ਉੱਪਰ ਹੀ ਜਨਮ ਦਿਨ ਮਨਾਇਆ ਕੇਕ ਕੱਟ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਕਰਮਾਂ ਵਾਲਾ ਦਿਨ ਆ। ਮੈਂ ਆਪਣੇ ਛੋਟੇ ਵੀਰ ਲక్ష్ਮਣ ਸਿੰਘ ਦਾ ਜਨਮ ਦਿਨ ਹੈ ਜੋ ਅੱਜ ਖਨੌਰੀ ਬਾਰਡਰ ਤੇ ਮਨਾਉਣ ਜਾ ਰਿਹਾ। ਮੇਰਾ ਜ਼ਿਲ੍ਹਾ ਫਿਰੋਜ਼ਪੁਰ, ਬਲਾਕ ਮਮਦੋਟ, ਪਿੰਡ ਹਾਮਦ। ਮੈਂ ਇਕਾਈ ਪ੍ਰਧਾਨ ਹੋਣ ਦੇ ਨਾਤੇ ਮੈਂ ਆਪਣੇ ਵੀਰ ਦਾ ਜਨਮ ਦਿਨ ਅੱਜ ਪ- ਖਨੌਰੀ ਬਾਰਡਰ ਤੇ ਮਨਾ ਰਿਹਾ ਔਰ ਮੋਤਰਿਆ ਔਰ ਅਪ੍ਰੈਲ ਦੇ ਵਿੱਚ ਮੇਰੇ ਛੋਟੇ ਵੀਰ ਦੀ ਸ਼ਾਦੀ ਆ। ਇੱਥੋਂ ਬਰਾਤ ਲੈ ਕੇ ਜਾਊਂਗਾ ਮੋਦੀ, ਔਰ ਇੱਥੇ ਹੀ ਬਰਾਤ ਲੈ ਕੇ ਆਊਂਗਾ, ਤੇਰੇ ਨਾਲ ਪੂਰਾ ਪੰਗਾ ਪਾਊਂਗਾ। ਜਿੱਥੋਂ ਤੱਕ ਤੂੰ ਲੈ ਕੇ ਚੱਲੇਗਾ, ਅਸੀਂ ਤੇਰੇ ਨਾਲ ਚੱਲਾਂਗੇ। ਜੇ ਅਸੀਂ ਕੇਕ ਕੱਟ ਸਕਦੇ ਹਾਂ, ਅਸੀਂ ਹਰ ਖੁਸ਼ੀ ਆਪਦੀ ਵ- ਮਨਾਵਾਂਗੇ ਤੇ ਮੋਦੀ ਤੇਰੇ ਨਾਲ ਪੰਗਾ ਵੀ ਲਵਾਂਗੇ। ਪਰ ਇੱਕ ਚੀਜ਼ ਆ ਮੋਦੀ, ਤੇਰੇ ਦਿਲ ਦੇ ਵਿੱਚ ਕੋਈ ਵੀ ਹੋਊਗਾ, ਅਸੀਂ ਤੇਰੀ ਹਰ ਜਿਹੜੀ ਮ- ਮੰਨਦੀ। ਜੋ ਮੇਰੇ ਨਾਲ ਮੇਰੇ ਬਜ਼ੁਰਗ, ਜੋ ਮੇਰੇ ਭਰਾ, ਜੋ ਲక్ష్ਮਣ ਆ, ਵੀਰ ਖੜਾ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹਨੇ ਆਪਣਾ ਜਨਮ ਦਿਨ ਇਹ ਮਨ 'ਚ ਸੋਚਿਆ ਸੀ ਮੈਂ ਆਪਣਾ ਜਨਮ ਦਿਨ ਖਨੌਰੀ ਬਾਰਡਰ ਤੇ ਹੀ ਮਨਾਉਣਾ ਹੈ। ਮੈਂ ਘਰ ਵਿੱਚ, ਪਰਿਵਾਰ ਵਿੱਚ ਜਾਂ ਮਿੱਤਰਾਂ ਵਿੱਚ ਨਹੀਂ ਮਨਾਉਣਾ। ਇਸ ਤਰ੍ਹਾਂ ਮੈਂ ਆਪਣੇ ਛੋਟੇ ਵੀਰ ਲక్ష్ਮਣ ਨੂੰ ਕਹਿਣਾ ਚਾਹ ਮੈਂ ਆਪਣਾ ਮੈਂ- ਮੇਰੇ ਨਾਲ ਮੇਰੇ ਬਜ਼ੁਰਗ ਵੀ ਖੜੇ ਆ, ਮੈਂ ਉਹਨਾਂ ਨੂੰ ਕਹੂੰਗਾ ਥੋੜਾ ਅੱਗੇ ਆਣ ਕੇ ਵਿਸਥਾਰ ਨਾਲ ਉਹ ਵੀ ਕੁਝ ਦੱਸਣ। ਆਇਓ ਬਾਬਾ ਜੀ, ਪ੍ਰਧਾਨ ਜੀ।
ਵੀਰ ਜੀ, ਅਸੀਂ ਪਿੰਡ ਹਾਮਦ, ਡਿਸਟ੍ਰਿਕਟ ਫਿਰੋਜ਼ਪੁਰ, ਪੰਜਾਬ ਤੋਂ ਆਏ ਹਾਂ ਜੀ। ਆਹ ਸਾਡੇ ਭਤੀਜੇ ਦਾ ਜਨਮ ਦਿਨ ਰਛਪਾਲ ਦਾ ਅਸੀਂ ਖਨੌਰੀ ਬਾਰਡਰ ਤੇ ਮਨਾ ਰਹੇ ਹਾਂ। ਹਾਂਜੀ।
ਕੀ ਬਾਤ ਹੈ!
ਹਾਂਜੀ।
ਪੂਰਾ ਇੰਜੋਏ ਕਰੋਗੇ?
ਪੂਰਾ ਇੰਜੋਏ ਅੱਜ, ਪੂਰਾ ਪੂਰਾ ਫੁੱਲ ਕਰੇ ਫੁੱਲ ਅਸੀਂ। ਹਾਂਜੀ।
Happy birthday to you, happy birthday to you, happy birthday to you, happy birthday you.
to
ਲੋ ਜੀ ਪ੍ਰਧਾਨ, ਲੋ ਲక్ష్ਮਣ ਖੜਾ।
ਲੈ ਕਰੀ ਲੋ ਕੋਈ ਫੋਨ।
ਜਿਹੜੀ ਇੱਥੇ ਖੁਸ਼ੀ ਮਿਲਣੀ, ਇੱਥੇ ਮਿਲਣੀ।
ਬਿਲਕੁਲ ਜੀ, ਬਿਲਕੁਲ, ਹਾਂ। ਸੋ ਨਿਹਾਲ।
ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇਰੀ ਸੋਚ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ।
ਜਿੰਦਾਬਾਦ। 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 ਬੇਰਖਾ ਠੋਕੇ। ਜਿੰਦਾਬਾਦ। ਜਿੰਦਾਬਾਦ।